ਪੰਮੀ ਨੇ ਫੋਨ ਕੀਤਾ ਸੀ, ਕਹਿੰਦੀ ਪ੍ਰਾਹੁਣੇ ਤੇ ਕੇਸ ਕਰਨਾ। ਕੀ ਗੱਲ ਹੋ ਗਈ? ਪ੍ਰਾਹੁਣਾ ਜ਼ਿਆਦਾ ਤੰਗ ਕਰਨ ਲੱਗਿਆ?
ਕਾਹਨੂੰ ਤੰਗ ਕਰਦਾ ਪ੍ਰਾਹੁਣਾ, ਤੇਰੀ ਭੈਣ ਦੀ ਅੱਗ ਲੱਗੀ ਆ ਘਰ ਉਜਾੜਨ ਦੀ।
ਕੋਈ ਗੱਲ ਤਾਂ ਹੋਊ ਇਹ ਜੀ ਜਿਹੜੀ ਕੁੜੀ ਕੇਸ ਕਰਨ ਨੂੰ ਕਹਿੰਦੀ ਹੈ।
ਕੋਈ ਗੱਲ ਨਹੀਂ, ਕੁੜੀ ਉੱਥੇ ਜਾਣ ਨੂੰ ਤਿਆਰ ਆ, ਮੁੰਡਾ ਲੈ ਕੇ ਜਾਣ ਨੂੰ ਤਿਆਰ ਆ, ਇਹ ਕਹਿੰਦੀ ਆ ਕੇਸ ਕਰਨਾ।
ਗੁਰਪ੍ਰੀਤ ਕਿੱਥੇ ਆ ਆਪਣੀ?
ਅੰਦਰ ਆ।
ਇੱਕ ਵਾਰ ਉਹਦੇ ਨਾਲ ਗੱਲ ਕਰਦਾ, ਫੇਰ ਦੇਖਦੇ ਆ ਕੀ ਬਣਦਾ।
ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੋ ਭਾਈ?
ਹੋਰ? ਹਾਂ, ਠੀਕ ਹੈ ਜੀ।
ਕੀ ਗੱਲ ਹੋ ਗਈ ਭਾਈ? ਤੇਰੀ ਮਾਂ ਕਹਿੰਦੀ ਕੇਸ ਕਰਨਾ।
ਗੱਲ ਤਾਂ ਮਾਮਾ ਜੀ ਕੁਛ ਨਹੀਂ ਹੋਈ, ਐਨੀ ਕੁ ਤਾਂ ਲੜਾਈ ਝਗੜੇ ਹਰੇਕ ਘਰ ਹੀ ਚੱਲਦੇ ਰਹਿੰਦੇ ਆ। ਮੇਰੀ ਮਾਂ ਤਾਂ ਪੈਰ ਤੇ ਮਿੱਟੀ ਨਹੀਂ ਪੈਣ ਦਿੰਦੀ।
ਨਾਲੇ ਤੇਰੀ ਮਾਂ ਕਹਿੰਦੀ ਹੈ ਪ੍ਰਾਹੁਣਾ ਤੰਗ ਕਰਦਾ, ਕੁੱਟਦਾ ਮਾਰਦਾ।
ਮਾਮਾ ਜੀ, ਉੱਥੇ ਮੈਨੂੰ ਰੁਪਈਏ ਦਾ ਦੁੱਖ ਨਹੀਂ, ਇਹ ਤਾਂ ਮੇਰੀ ਮਾਂ ਦੀ ਆਪਦੇ ਕੋਲੋਂ ਗੱਲਾਂ ਬਣਾਈਆਂ ਹੋਈਆਂ ਨੇਗੀਆਂ।
ਹੁਣ ਤੇਰੀ ਕੀ ਸਲਾਹ ਪੁੱਤ?
ਮਾਮਾ ਜੀ, ਮੈਂ ਤਾਂ ਉੱਥੇ ਹੀ ਜਾਣਾ, ਚਾਹੇ ਅੱਜ ਵਗ ਜਾ ਚਾਹੇ ਕੱਲ੍ਹ ਵਗ ਜਾ।
ਕੋਈ ਗੱਲ ਨਹੀਂ ਪੁੱਤ, ਤੇਰਾ ਘਰ ਵਸਾਉਣ 'ਚ ਮੈਂ ਤੇਰੇ ਨਾਲ ਆ। ਠੀਕ ਆ ਪੁੱਤ? ਚੰਗਾ ਪੁੱਤ। ਪ੍ਰਾਹੁਣਿਆਂ ਮੈਂ ਲਾ ਲਿਆ ਹਿਸਾਬ, ਗੱਲਾਂ ਦਾ ਕੜਾਹ ਬਣਾ ਰੱਖਿਆ ਇਹਨਾਂ ਨੇ ਤਾਂ। ਨਾ ਗਲਤੀ ਕੁੜੀ 'ਚ ਆ, ਨਾ ਮੁੰਡੇ 'ਚ। ਜਿਹੜਾ ਕੁਝ ਹੋ ਰਿਹਾ ਮੇਰੀ ਭੈਣ ਦੇ ਪੈਰੋਂ ਹੋ ਰਿਹਾ। ਤੂੰ ਇੱਕ ਐਂ ਕਰ, ਤੈਨੂੰ ਸਲਾਹ ਦਿੰਨਾ, ਇੱਕ ਇੱਕ ਅਣਘੜ ਜਿਹਾ ਡੰਡਾ ਲੈ ਲਾ, ਇਹਦੇ ਗਿੱਟੀ ਗਿੱਟੇ ਕੁੱਟ ਦੇ।
ਮੈਂ ਕੀ ਕਰਾਂ ਓਏ, ਜੇ ਮੈਂ ਇਹਦੇ ਤੇ ਹੱਥ ਚੱਕਤਾ ਤੁਸੀਂ ਮੇਰੇ ਤੇ ਇਕੱਠ ਕਰਦੇ ਫਿਰੋਂਗੇ।
ਕੋਈ ਨਹੀਂ ਆਉਂਦਾ ਇਹਦੇ ਮਗਰ, ਕੋਈ ਬੱਚਾ ਨਹੀਂ ਆਉਂਦਾ, ਉਹ ਮੇਰੀ ਗਰੰਟੀ ਆ।
ਆ ਲੈ ਫੜ ਵੀਰੇ, ਪੀ ਚਾਹ ਛੇਤੀ, ਚੱਲੀਏ ਕਿਰਾਂ।
ਕਿੱਥੇ ਜਾਣਾ? ਟਲਦੀ ਨਹੀਂ ਤੂੰ।
ਮੈਂ ਨਹੀਂ ਟਲਦੀ ਢੇਡਾ।
ਢੇੜ ਕੀ ਕਿਹਨੂੰ ਕਿਹਾ ਗਾ?
ਤੈਨੂੰ ਕਿਹਾ, ਹੋਰ ਕਿਹਨੂੰ ਕਿਹਾਗਾ?
ਕਹਾਉਣਾ ਤੈਨੂੰ ਤਾਂ ਢੇਰ।
ਮੇਰੇ ਨਾਲ ਜ਼ਿਆਦਾ ਐ ਮਾਰਦੀ ਵੇ। ਮੈਂ ਤੂੰ ਜਿਉਂਦਾ ਮਰ ਗਿਆ, ਤੂੰ ਤਾਂ ਉਰੇ ਆ ਗਿਆ, ਮੈਨੂੰ ਹਟਾ ਦੇ ਬੇੜੀ ਬੈਠੀ ਵਾਲਿਆ। ਮਰ ਜਾਣਾ ਇਹ ਜੇ ਭਾਈ ਜਿਉਂਦੇ, ਜਿਹੜੀ ਆਪਦੇ ਭੈਣਾਂ ਨੂੰ ਆਪਦੇ ਸਾਹਮਣੇ ਕਟਾ ਦੇਣ ਵੀਰੇ।
ਤੂੰ ਇਹੀ ਕਰਤੂਤ ਦੀ ਮਾਲਕ ਆ।
ਪ੍ਰਾਹੁਣੇ ਨਾਲ ਤਾਂ ਬਾਅਦ ਚ ਨਿਬੜੂ ਵੀਰੇ, ਪਹਿਲਾਂ ਤੇਰੇ ਨਾਲ ਨਿਬੜੂੰਗੀ।
ਨਿਬੜ ਲਾ ਮੇਰੇ ਨਾਲ, ਕੀ ਨਿਬੜਨਾ ਤੈਂ?
ਹਾਂ, ਪਹਿਲਾਂ ਤਾਂ ਮੈਂ ਅੱਧ ਵੰਡਾ ਕੇ ਲਾਉਂ ਤੇਰੀ ਜ਼ਮੀਨ ਚੋਂ।
ਤੂੰ ਪੈਰ ਤਾਂ ਪਾ ਕੇ ਦੇਖ ਉੱਥੇ।
ਪੈਰ ਕੀ ਤੂੰ ਮੈਂ ਸਾਰੀਓ ਜਾ ਕੇ ਦਿਖਾਉਂ, ਤੂੰ ਲਾਈ ਜ਼ੋਰ ਜਿੱਥੇ ਲਾਉਣਾਗਾ।
ਤੂੰ ਆ ਜੀ, ਪੈਰ ਤਾਂ ਪਾ ਜਾ ਕੇ, ਤੇਰੇ ਲੱਤਾਂ ਨਾ ਵੱਢਾਂ ਮੈਂ।
ਹਾਂ, ਤੂੰ ਇੱਥੇ ਮੈਨੂੰ ਕੁਟਾਉਣ ਆਇਆ ਸੀਗਾ।
ਹਾਂ, ਤੂੰ ਪੈਰ ਪਾ ਕੇ ਦੇਖੀ।
ਕੋਈ ਗੱਲ ਨਹੀਂ, ਤੂੰ ਮੈਂ ਆਖਿਆ ਮੈਂ ਤੈਨੂੰ ਦੱਸਤੀ ਬਾਰ-ਬਾਰ, ਮੈਂ ਸੌ ਗੱਲ ਕਰ- ਕਰਦੀ ਹਾਂ ਇੱਕ ਵਾਰੀ, ਠੀਕ ਆ ਨਾ?
ਕਰ। ਹਾਂ,
ਵੀ ਮੈਂ ਤੇਰੇ ਨਾਲ ਇੱਕੋ ਗੱਲ 'ਚ ਨਿਬੜਾ, ਨਾ ਤੂੰ ਮੇਰਾ ਭਾਈ ਨਾ ਮੈਂ ਤੇਰੀ ਭੈਣ। ਅੱਜ ਤੋਂ ਬਾਅਦ ਆਪਣਾ ਰਿਸ਼ਤਾ ਖਤਮ, ਨਿਕਲ ਜਾ ਮੇਰੇ ਘਰੋਂ।
ਠੀਕ ਠੀਕ ਆ, ਨਿਕਲ ਜਾਣਾ ਬਸ, ਵਗ ਜਾਣਾ।
ਹਾਂ, ਭੱਜ ਜਾ ਇੱਥੋਂ, ਜੇ ਨਾ ਉੱਥੋਂ ਵਡਾ ਕੇ ਲਈ ਮੈਨੂੰ ਵੀ ਪਿਓ ਦੀ ਧੀ ਜੰਮੀ ਨਾ ਜਾਣੀ ਤੂੰ।
ਤੂੰ ਪੈਰ ਤਾਂ ਪਾਈ ਉੱਥੇ, ਤੇਰੇ ਲੱਤਾਂ ਮੈਂ ਵੱਢੂ, ਆ ਜੀ।
ਹਾਂ, ਕੋਈ ਗੱਲ ਨਹੀਂ, ਤੂੰ ਲੱਤਾਂ ਵੱਢਣ ਵਾਲਾ ਕੌਣ?
ਹਾਂ
ਤੂੰ ਮੈਨੂੰ ਹੁਣ ਇੱਥੇ ਹੀ ਲੱਤਾਂ ਵੱਢ ਕੇ ਦਿਖਾ ਦੇ।
ਹਾਂ ਹਾਂ।
ਤੂੰ ਨਿਕਲ ਚੱਲ ਮੇਰੇ ਘਰੋਂ। ਐ ਜੇ ਭਾਈ ਹੁਣ ਮਿਲਦਾ ਹੈ ਜਿਹੜੇ ਆਪਣੇ ਭੈਣਾਂ ਨੂੰ ਇੱਥੇ ਘਰੇ ਆ ਕੇ ਕੁਟਾਉਣ ਕਿਸੇ ਥਾਂ ਦੇ। ਇੱਕ ਢਿੱਡੋਂ ਜੰਮੇ ਸੀ ਨਾ, ਇੰਨੀ ਕਟਾ ਕੇ ਧਰਤੀ ਅੱਜ ਮੈਂ।
ਹਾਂ ਕੁੜੀਏ, ਹੁਣ ਤੇਰੀ ਕੀ ਸਲਾਹ?
ਡੈਡੀ, ਮੈਂ ਤਾਂ ਉਹਦੇ ਦੀ ਕਹੀ ਜਾਂਦੀ ਹਾਂ ਮੈਂ ਜਾਣਾ ਜਾਣਾ।
ਉਹ ਪਿਆ ਝੋਲਾ ਚੱਕ, ਡੰਡੀ ਲੱਗ, ਜੇ ਮੁੜ ਕੇ ਉਰੇ ਪੈਰ ਧਰਿਆ ਨਾ ਆਪਦਾ ਹਿਸਾਬ ਲਾ ਲਈ।